ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਦਰਜਨਾਂ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਡਾਕਟਰ ਮਦਨ ਮਿੱਤਲ ਦੀ ਅਗਵਾਈ ਹੇਠ ਬੀਤੀ ਰਾਤ ਰੱਖੇ ਸਮਾਗਮ ਵਿੱਚ ਦਰਜਨਾਂ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੇ ਵਰਕਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਹੈਪੀ ਢੀਂਗਰਾ ਤੇ ਪਿਆਰਾ ਲਾਲ, ਜੋ ਕਿ ਸਮਾਣਾ ਸ਼ਹਿਰ ਵਿੱਚ ਆਪਣੀ ਵੱਖਰੀ ਪਹਿਚਾਣ ਰੱਖਦੇ ਹਨ, ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਡਾਕਟਰ ਬਲਵੀਰ ਸਿੰਘ ਅਤੇ ਚੇਤਨ ਸਿੰਘ ਜੌੜਾ ਮਾਜਰਾ ਨੇ ਸਰੋਪਾ ਦੇ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਦਿਆਂ ਸਵਾਗਤ ਕੀਤਾ। ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਨੇ ਤੇ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਪੰਜਾਬ ਦੀ ਸੇਵਾ ਕਰਨ ਵਾਲੇ ਲੋਕ ਲਗਾਤਾਰ ਆਮ ਆਦਮੀ ਪਾਰਟੀ 'ਚ ਜੁੜ ਕੇ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਪਾਰਟੀ ਤੇਰਾਂ ਸੀਟਾਂ ਤੇ ਜਿੱਤ ਪ੍ਰਾਪਤ ਕਰੇਗੀ। ਡਾਕਟਰ ਬਲਵੀਰ ਨੇ ਕਿਹਾ ਕਿ ਕਿਸਾਨ ਅੰਦੋਲਨ ਵਿੱਚ ਖੁਦ ਇੱਕ ਮਹੀਨਾ ਰਹਿ ਕੇ ਉਹ ਆਪਣੀ ਡਾਕਟਰੀ ਸੇਵਾ ਨਿਭਾਉਂਦੇ ਰਹੇ ਹਨ ਤੇ ਲੋਕਾਂ ਦੀ ਸੇਵਾ ਕਰਦੇ ਰਹੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਜਦੋਂ ਤੁਸੀਂ ਪਟਿਆਲੇ ਜਾਂਦੇ ਸੀ, ਵਾਪਸ ਆਉਂਦੇ ਸੀ, ਟੋਲ ਟੈਕਸ ਲੱਗਦਾ ਸੀ ਜੀ, ਖਤਮ ਕੀਤਾ। ਤੁਸੀਂ ਰੋਡ ਟੈਕਸ ਦਿੱਤਾ ਹੋਇਆ ਨਾ ਜੀ, ਤੇ ਰੋਡ ਟੈਕਸ ਕਿੱਥੇ ਗੱਡੀਆਂ ਚਲਾਉਣ ਲਈ ਹੈ ਜੀ? ਚੌਦਾਂ ਟੋਲ ਟੈਕਸ ਪੰਜਾਬ ਤੋਂ ਖਤਮ ਕੀਤਾ। ਦਿੱਲੀ ਨੂੰ ਜਾਓ ਛੇ ਹੈ ਜੀ, ਅੰਮ੍ਰਿਤਸਰ ਨੂੰ ਜਾਓ ਛੇ ਹੈ, ਬਠਿੰਡੇ ਨੂੰ ਜਾਓ ਚਾਰ ਪੰਜ ਹੈ ਜੀ। ਕੋਈ ਲਿਮਿਟ ਹੋਣੀ ਚਾਹੀਦੀ ਹੈ ਨਾ ਜੀ। ਤੁਸੀਂ ਰੋਡ ਟੈਕਸ ਵੀ ਦਿੰਦੇ ਹੋ, ਟੋਲ ਟੈਕਸ ਵੀ ਦਿੰਦੇ ਹੋ। ਟਰਾਂਸਪੋਰਟ ਵਾਲੇ ਵਿਚਾਰੇ ਮਰੇ ਪਏ ਆ, ਲੋਕਾਂ ਨੇ ਟਰੱਕ ਪਾਉਣੇ ਬੰਦ ਕਰਤੇ, ਸਾਨੂੰ ਟਰੱਕ ਨਹੀਂ ਮਿਲ ਰਹੇ ਜੀ ਸਾਨੂੰ ਮੰਡੀਆਂ ਚੋਂ ਅਨਾਜ ਚੱਕਣ ਲਈ। ਆੜ੍ਹਤੀਆ ਮਰਿਆ ਪਿਆ ਜੀ ਵਿਚਾਰਾ, ਉਹਦਾ ਉਹਦਾ ਘਟਾਤਾ ਜੀ। ਖਰਚੇ ਵਧੇ ਆ ਨਾ ਆੜ੍ਹਤੀਏ ਦੇ, ਖਰਚੇ ਤਾਂ ਘਟਣੇ ਹੈ, ਖਰਚਾ ਵੱਧ ਗਿਆ ਉਹਦਾ। ਸੋ ਆੜ੍ਹਤੀਆ ਮਰ ਰਿਹਾ ਜੀ। ਸ਼ੈਲਰ ਵਾਲੇ ਨਮੀ ਦੇ ਨੋਰਮਸ ਇਹੋ ਜਿਹੇ ਬਣਾਏ ਹੋਏ ਆ। ਸਟੇਟ ਗਵਰਨਮੈਂਟ ਆਪਣੇ ਕੋਲੋਂ ਪਾ ਰਹੀ ਹੈ ਜੀ, ਤਾਂ ਕੰਮ ਚਲਾ ਰਹੀ ਹੈ, ਲੇਬਰ ਵਾਸਤੇ ਵੀ, ਸਾਰਿਆਂ ਵਾਸਤੇ। ਸਟੇਟ ਗਵਰਨਮੈਂਟ ਆਪਣੇ ਕੋਲੋਂ ਪਾ ਰਹੀ ਹੈ। ਸਟੇਟ ਦੇ ਫੰਡ ਰੋਕੇ ਹੋਏ ਆ ਜੀ, ਮੇਰੇ ਹੈਲਥ ਦੇ ਫੰਡ ਰੋਕੇ ਹੋਏ ਆ। ਮੈਂ ਤੁਹਾਡੇ ਸਮਾਣੇ ਦੇ ਵਿੱਚ ਰਜਿੰਦਰਾ ਹਸਪੀਟਲ ਦੇਖਿਆ ਜੀ ਕਿਸੇ ਨੇ ਲੇਟੈਸਟ ਉਹਦਾ emergency services super speciality hospital ਸ਼ੁਰੂ ਕੀਤਾ ਜੀ। ਮਾਤਾ ਕੌਸ਼ੱਲਿਆ ਹਸਪੀਟਲ ਜਾ ਕੇ ਦੇਖੋ, ਤੁਹਾਨੂੰ ਲੱਗੇਗਾ ਪ੍ਰਾਈਵੇਟ ਕਾਰਪੋਰੇਟ ਹਸਪੀਟਲ ਹੈ। ਬੱਚਿਆਂ ਵਾਸਤੇ ਇੰਟੈਂਸਿਵ ਕੇਅਰ ਯੂਨਿਟ, ਵੱਡਿਆਂ ਵਾਸਤੇ ਪੱਚੀ ਬੈੱਡ ਉੱਥੇ, ਸੌ ਬੈੱਡ ਤੋਂ ਉੱਥੇ ਜ਼ਿਆਦਾ। ਟੋਟਲ ਸਾਡੇ ਐਮਰਜੈਂਸੀ ਬੈੱਡਸ ਦੀ ਕਪੈਸਿਟੀ ਇਸ ਵੇਲੇ ਪੀਜੀਆਈ ਤੋਂ ਜ਼ਿਆਦਾ ਹੈ ਸਾਡੇ। ਚੰਡੀਗੜ੍ਹ 'ਚ ਮੋਹਾਲੀ 'ਚ ਹਸਪਤਾਲ ਬਣਾਇਆ ਜੀ ਲਿਵਰ ਤੇ, Institute of Liver and Biliary Sciences, ਆਪਣੀ ਕਿਸਮ ਦਾ ਦੇਸ਼ 'ਚ ਦੂਜਾ ਹਸਪਤਾਲ ਹੈ, ਇੱਕ ਦਿੱਲੀ 'ਚ, ਇੱਕ ਇੱਥੇ ਆ। ਕਿਸੇ ਵੀ ਪੀਜੀਆਈ ਤੋਂ ਲੇਟੈਸਟ ਇਕਵਿਪਮੈਂਟ ਰੱਖੀ ਹੈ ਜੀ, ਸਪੈਸ਼ਲਿਸਟ ਰੱਖਿਆ, ਕਿਸ ਕਿਸੇ ਵੀ ਪ੍ਰਾਈਵੇਟ ਹਸਪੀਟਲ ਉਹਦੇ ਬਰਾਬਰ ਦੀ ਇਕਵਿਪਮੈਂਟ ਨਹੀਂ ਆ। ਬਹੁਤ ਵਧੀਆ ਕਿਸਮ ਦੇ ਹਸਪੀਟਲ ਬਣਾਵਾਂਗੇ ਜੀ। ਪ੍ਰਾਈਵੇਟ ਹਸਪੀਟਲ ਦੇ ਨਾਲ ਕੋਲੈਬੋਰੇਟ ਕਰ ਰਹੇ ਹਾਂ, ਉਹਨਾਂ ਨੂੰ ਸਪੋਰਟ ਕਰ ਰਹੇ ਹਾਂ। ਇੱਕ ਜਿਹੜੇ ਤੁਸੀਂ ਬੈਠੇ ਹੋ ਸਾਹਮਣੇ, ਤੁਸੀਂ ਦੋ ਕੰਮ ਕਰਦੇ ਹੋ। ਸਰਕਾਰ ਦੀ ਜ਼ਿੰਮੇਵਾਰੀ ਹੈ ਰੁਜ਼ਗਾਰ ਦੇਣਾ, ਤੁਸੀਂ ਦਿੰਦੇ ਹੋ, ਤੁਹਾਡੇ ਵਾਲੀ ਇੰਡਸਟਰੀ ਦਿੰਦੀ ਹੈ ਜੀ। ਜਿਹੜੀ ਤੁਹਾਡੇ ਵਾਲੀ ਇੰਡਸਟਰੀ ਆ, ਜੇ ਮੈਂ ਗੱਲ ਕਰਾਂ ਜਿਹੜੀ ਵੱਡੀ ਹੈ, ਰਿਲਾਇੰਸ ਦੀ ਇੰਡਸਟਰੀ ਆ, ਉਹ ਕਿੰਨੇ ਨੂੰ ਬੰਦੇ ਨੂੰ ਜੌਬ ਦਿੰਦੇ ਆ? ਤੀਹ ਹਜ਼ਾਰ ਨੂੰ। ਜਿਹੜੀ ਤੁਹਾਡੇ ਸਮਾਣੇ ਵਿੱਚ ਤੁਸੀਂ ਤੀਹ ਹਜ਼ਾਰ ਨੂੰ ਜੌਬ ਦਿੱਤੀ ਹੋਣੀ ਹੈ ਜੀ, ਜਿਹੜੀ small micro small medium industry ਆ, ਪਚਾਨਵੇਂ ਪਰਸੈਂਟ ਇੰਪਲੋਇਮੈਂਟ ਉਹ ਦਿੰਦੀ ਹੈ ਜੀ। So you are the people who give employment, you are the people who give taxes. ਤੁਸੀਂ ਟੈਕਸਸ ਤੀਹ ਪਰਸੈਂਟ ਦਿੰਦਾ ਜੀ ਕੋਈ ਤੁਹਾਡੇ ਚੋਂ? ਮੈਂ ਤਾਂ ਦਿੰਦਾ ਜੀ ਤੀਹ ਪਰਸੈਂਟ, ਸੈਲਰੀਡ ਬੰਦਾ ਸੀਗਾ। ਤੁਹਾਡਾ ਟੈਕਸ ਤੀਹ ਪਰਸੈਂਟ ਹੈ। ਅਡਾਨੀ, ਅੰਬਾਨੀ, ਉਹਨਾਂ ਦਾ ਬਾਈ ਪਰਸੈਂਟ ਕੀਤਾ ਇਹਨਾਂ ਨੇ, ਸਿੱਧਾ ਡੇਢ ਲੱਖ ਕਰੋੜ ਰੁਪਏ ਉਹਨਾਂ ਦੀ ਜੇਬ 'ਚ ਪਾ ਦਿੱਤਾ। ਮੇਰੇ ਹੁਣੇ ਪਿਆਰੇ ਲਾਲ ਜੀ ਦੱਸ ਕੇ ਗਏ ਆ ਕਿ ਇੱਕ ਲੱਖ ਰੁਪਏ ਦਾ ਇਹਨਾਂ ਨੂੰ ਫਾਇਦਾ ਹੁੰਦਾ। ਅਸੀਂ ਪੈਸਾ ਪਾ ਰਹੇ ਹਾਂ ਤੁਹਾਡੀਆਂ ਜੇਬਾਂ 'ਚ, ਕਾਮਨ ਮੈਨ ਦੀਆਂ ਜੇਬਾਂ 'ਚ, ਗਰੀਬ ਬੰਦੇ ਦੀਆਂ ਜੇਬਾਂ 'ਚ, ਤਾਂ ਕਿ ਉਹ ਪੈਸਾ ਮਾਰਕੀਟ 'ਚ ਆਏਗਾ। ਇਹ ਪੈਸਾ ਪਾਉਂਦੇ ਆ ਜੇਬਾਂ 'ਚ ਅਡਾਨੀ, ਅੰਬਾਨੀ ਦੇ। ਪੱਚੀ ਬੰਦੇ ਆ ਜੀ, ਪੱਚੀ ਬੰਦੇ, ਟੋਟਲ ਪੱਚੀ ਬੰਦੇ ਆ ਜਿਨ੍ਹਾਂ ਨੂੰ ਉਹਨਾਂ ਨੇ ਡੇਢ ਲੱਖ ਦਾ ਟੈਕਸ ਮਾਫ ਕਰਤਾ, ਚਾਰ ਪੰਜ ਲੱਖ ਦਾ ਪ੍ਰੋਡਕਟਿਵਿਟੀ ਲਿੰਕਡ ਇਨਸੈਂਟਿਵ ਦੇ ਦਿੱਤਾ, ਬਾਰਾਂ ਸਾਢੇ ਬਾਰਾਂ ਲੱਖ ਕਰੋੜ ਦਾ ਉਹਨਾਂ ਦਾ ਬੈਡ that ਮਾਫ ਕਰਤਾ, ਅਠਾਰਾਂ ਵੀਹ ਲੱਖ ਕਰੋੜ ਰੁਪਏ ਦਾ ਉਹਨਾਂ ਨੂੰ ਦੇ ਦਿੱਤਾ। ਉਹ they give money to the government, they buy M L As with that. ਪਾਰਟੀਆਂ ਤੋੜਦੇ ਆ, ਸਰਕਾਰਾਂ ਤੋੜ ਰਹੇ ਆ। ਤੁਹਾਡੇ ਸਾਹਮਣੇ ਆ ਜੀ, ਕਰਨਾਟਕਾ 'ਚ ਕੀ ਹੋਇਆ, ਮੱਧ ਪ੍ਰਦੇਸ਼ 'ਚ ਕੀ ਹੋਇਆ। ਸੋ I hope ਕਿ ਤੁਸੀਂ ਸਮਝਦੇ ਹੋ ਕਿ ਜਿਹੜਾ ਡੈਮੋਕ੍ਰੇਸੀ is in danger. ਜਿਹੜਾ ਇਹਨਾਂ ਦਾ ਕਾਨੂੰਨ ਬਣਾਇਆ ਜੀ ਇਹਨਾਂ ਨੇ ਇਲੈਕਸ਼ਨ ਬੌਂਡ ਵਾਲਾ, ਉਹਦੇ ਵਿੱਚ ਦੇਖੋ ਇਹਨਾਂ ਨੇ ਇਹੋ ਜਿਹੀਆਂ ਦਵਾਈ ਦੀਆਂ ਕੰਪਨੀਆਂ, ਜਿਹਦੀ ਖਾਂਸੀ ਦੀ ਦਵਾਈ ਨਾਲ ਇੱਕ ਸੌ ਚਾਲੀ ਬੱਚੇ ਮਰ ਗਏ ਜੰਮੂ 'ਚ, ਉਜ਼ਬੇਕਿਸਤਾਨ 'ਚ, ਗਾਂਬੀਆ 'ਚ ਇੱਕ ਸੌ ਚਾਲੀ ਬੱਚੇ ਮਰ ਗਏ। ਇਹੋ ਜਿਹੀਆਂ ਕੰਪਨੀਆਂ ਤੋਂ ਇਹਨਾਂ ਨੇ ਨੌ ਸੌ ਪੰਜਾਹ ਕਰੋੜ ਰੁਪਏ ਦਾ ਫੰਡ ਲਿਆ ਜੀ। ਘਾਟੇ 'ਚ ਘਾਟੇ ਵਾਲੀਆਂ ਕੰਪਨੀਆਂ ਤੋਂ ਫੰਡ ਲਿਆ। ਇਹ ਤਾਂ ਜਦੋਂ ਸਾਡੀ ਇੰਡੀਆ ਗੱਠਜੋੜ ਦੀ ਸਰਕਾਰ ਬਣੀ, ਤੁਹਾਨੂੰ ਦੱਸਾਂਗੇ ਕਿ ਸਾਰਾ ਰੈਕਟ ਕੀ ਹੈ, ਕਿੱਦਾਂ ਇਹਨਾਂ ਨੇ ਸ਼ੈਲ ਕੰਪਨੀ ਬਣਾਈਆਂ, ਉਹਦੇ ਪਿੱਛੇ ਪੈਸਾ ਕਿਹਦਾ ਹੈਗਾ। ਇਹ ਸੱਚਾਈ ਸਾਹਮਣੇ ਆਣੀ ਹੈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਡਾ ਸਾਥ ਦਿਓ, ਭਗਵੰਤ ਮਾਨ ਦਾ ਸਾਥ ਦਿਓ। ਅਸੀਂ ਤੁਹਾਡੀ ਜ਼ਿੰਦਗੀ ਆਸਾਨ ਕਰਾਂਗੇ। ਹਫ਼ਤੇ ਹੁਫ਼ਤੇ ਸਭ ਜਿਹੜੇ ਚੌਂਕਾਂ 'ਚ ਖੜ੍ਹ ਕੇ ਪੈਸੇ ਲੈਂਦੇ ਸੀ, ਉਹ ਅਸੀਂ ਬੰਦ ਕਰਤੇ। ਮੈਂ ਨਹੀਂ ਕਹਿੰਦਾ ਕਿ ਕਰਪਸ਼ਨ ਖਤਮ ਹੋ ਗਈ ਹੈ, ਜਿਹੜੀ ਲੋਕਾਂ ਦੇ ਹੱਡਾਂ 'ਚ ਵੜੀ ਹੋਈ ਹੈ, ਜਾਂ ਜਿਹੜੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਆ। ਤੁਸੀਂ ਮੇਰੇ ਤੇ ਵਿਸ਼ਵਾਸ ਨਾ ਕਰੋ, ਕਿਸੇ ਤੇ ਵਿਸ਼ਵਾਸ ਨਾ ਕਰੋ। ਇੱਕ National Crime Records Bureau, centre of centre the government ਦੀ ਆਪਣੀ ਸੰਸਥਾ ਹੈਗੀ ਹੈ ਜੀ ਉਹ, ਨੈਸ਼ਨਲ ਕ੍ਰਾਈਮ, ਐਨ ਸੀ ਆਰ ਬੀ ਕਹਿੰਦੇ ਉਹਨੂੰ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ। ਉਹਦਾ ਡਾਟਾ ਦੇਖੋ, ਪੰਜਾਬ ਦੇ ਵਿੱਚ ਕ੍ਰਾਈਮ ਹੈ, ਜ਼ੀਰੋ ਕ੍ਰਾਈਮ ਤਾਂ ਹੁੰਦਾ ਨਹੀਂ ਕਦੇ ਵੀ। ਕ੍ਰਾਈਮ ਹੈ ਪੰਜਾਬ ਦੇ ਵਿੱਚ, ਬਟ ਹਰਿਆਣੇ ਨਾਲੋਂ ਬਹੁਤ ਘੱਟ ਹੈ, ਯੂਪੀ ਨਾਲੋਂ ਬਹੁਤ ਜ਼ਿਆਦਾ ਘੱਟ ਹੈ, ਬਿਹਾਰ ਨਾਲੋਂ, ਜਿਹੜੀਆਂ ਬੀਜੇਪੀ ਰੂਲਡ ਸਟੇਟਸ ਹੈ। ਤੁਸੀਂ ਦੇਖੋ, ਪੰਜਾਬ 'ਚ ਨਸ਼ਿਆਂ ਦੀ ਪ੍ਰੋਬਲਮ ਹੈ, ਹੈ ਨਾ ਜੀ? ਕਿੱਥੋਂ ਆ ਰਿਹਾ ਨਸ਼ਾ ਜੀ? ਗੁਜਰਾਤ ਦੀ ਪੋਰਟ ਤੋਂ, ਮਹਾਰਾਸ਼ਟਰ ਦੀ ਪੋਰਟ ਤੋਂ, ਬੀਜੇਪੀ ਰੂਲਡ ਸਟੇਟਸ ਜਿਹੜੇ ਰਸਤੇ ਵਿੱਚ ਆਉਂਦੀ ਆ, ਮੱਧ ਪ੍ਰਦੇਸ਼ 'ਚ ਹੋ ਕੇ ਆਉਂਦੇ ਆ, ਰਾਜਸਥਾਨ 'ਚ ਹੋ ਕੇ ਹੋ ਕੇ ਆਉਂਦੇ ਆ, ਹਰਿਆਣੇ 'ਚ ਹੋ ਕੇ ਆਉਂਦੇ ਆ। ਨਸ਼ਾ ਬੀਜੇਪੀ ਰੂਲਡ ਸਟੇਟਸ ਤੋਂ, ਬੀਜੇਪੀ ਰੂਲਡ ਸਟੇਟਸ ਦੇ ਥਰੂ ਪੰਜਾਬ ਚ ਆ ਰਿਹਾ। Punjab is being flooded with narcotics. Narcotics war ਚੱਲ ਰਹੀ ਹੈ ਪੰਜਾਬ ਦੇ ਉੱਤੇ। ਜੇ ਬਾਰਡਰ ਤੋਂ ਆ ਰਿਹਾ, ਕੀ ਨਹੀਂ ਹੈ ਜੀ ਮੋਦੀ ਸਾਹਿਬ ਕੋਲੇ? ਇਹਨਾਂ ਕੋਲੇ ਸੈਟਲਾਈਟ ਹੈ, ਇਹਨਾਂ ਕੋਲੇ ਆਰਮੀ ਹੈ, ਇਹਨਾਂ ਕੋਲੇ ਬੀਐਸਐਫ ਹੈ, ਇਹਨਾਂ ਕੋਲੇ ਰਾਅ ਵਰਗੀਆਂ ਏਜੰਸੀਜ਼ ਹੈ, ਇੰਟੈਲੀਜੈਂਸ ਹੈ। ਕੀ ਇਹ ਡਰੋਨ ਰੋਕ ਨਹੀਂ ਸਕਦੇ? ਇਹ ਇੱਕ ਪੰਛੀ ਨਹੀਂ ਉੱਡ ਕੇ ਆ ਸਕਦਾ ਇੱਧਰ ਉੱਧਰੋਂ ਜੀ, ਜੇ ਸਰਕਾਰ ਚਾਹਵੇ? ਬਟ ਨਹੀਂ, ਪੰਜਾਬ ਔਰ ਕਸ਼ਮੀਰ ਨੂੰ ਸੈਚੂਰੇਟ ਕੀਤਾ ਜਾ ਰਿਹਾ ਵਿਦ ਨਾਰਕੋਟਿਕਸ। ਸੋ ਇਹ ਵਾਲੇ ਚੈਲੰਜਸ ਦਾ ਭਰਾਵੋ ਬਹੁਤ ਵੱਡਾ ਆਪਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ। ਅ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਜੀ, ਮੈਂ ਅ, ਕਦੇ ਵੀ ਬੀਜੇਪੀ ਦਾ, ਕਿਸੇ ਵੀ ਪੋਲੀਟੀਕਲ ਪਾਰਟੀ ਦਾ ਮੈਂਬਰ ਨਹੀਂ ਰਿਹਾ, ਅ, ਲੇਕਿਨ ਅਟਲ ਬਿਹਾਰੀ ਵਾਜਪੇਈ, ਉਹ ਵੀ ਬੀਜੇਪੀ ਦੇ ਲੀਡਰ ਸੀ, ਬਹੁਤ ਵਧੀਆ ਵਕਤਾ ਸੀ ਜੀ। ਜਦੋਂ ਬੋਲਦੇ ਸੀ, ਮੈਂ ਹਮੇਸ਼ਾ ਉਹਨਾਂ ਦਾ ਲੈਕਚਰ ਸੁਣਦਾ ਸੀ, ਪੂਰਾ ਸੁਣਦਾ ਸੀ। ਜੇ ਪੰਜਾਬ ਜਾਂਦੇ ਸੀ, ਮੈਂ ਸੁਣਨ ਜਾਂਦਾ ਸੀ ਉਹਨਾਂ ਦਾ। He was such a wonderful orator and a wonderful human being ਔਰ ਰਾਜ ਧਰਮ ਦੀ ਗੱਲ ਕਰਦੇ ਸੀ। ਮੋਦੀ ਜੀ ਜਦੋਂ ਬੋਲਦੇ ਆ ਨਾ ਜੀ, ਜੋ ਪੰਜਾਬ ਦੇ ਵਿੱਚ ਅੱਜ ਅੱਜ ਕੱਲ੍ਹ ਹੋ ਰਿਹਾ, ਦੁਬਾਰਾ ਜਿਹੜਾ ਇੱਕ ਹਊਆ ਖੜਾ ਕੀਤਾ ਜਾ ਰਿਹਾ ਅਹ ਖਾਲਿਸਤਾਨ ਦਾ, ਔਰ ਜਿਸ ਤਰ੍ਹਾਂ ਦੀ ਗੱਲ ਕਰਦੇ ਆ, ਜਿਸ ਸੰਦਰਭ ਵਿੱਚ ਉਹ ਮੰਗਲ ਸੂਤਰ ਦੀ ਗੱਲ ਕਰਦੇ ਆ, ਮੈਨੂੰ ਬਹੁਤ ਦੁੱਖ ਹੋਇਆ ਜੀ। ਸਾਡੇ ਪ੍ਰਧਾਨ ਮੰਤਰੀ ਆ, ਸਾਡੇ ਵੀ ਪ੍ਰਧਾਨ ਮੰਤਰੀ ਆ, ਕੋਈ ਬੀਜੇਪੀ ਦੇ ਥੋੜ੍ਹੀ ਪ੍ਰਧਾਨ ਮੰਤਰੀ ਆ, ਸਾਡੇ ਸਾਰਿਆਂ ਦੇ ਪ੍ਰਧਾਨ ਮੰਤਰੀ ਆ ਉਹ। ਜਿਹੜੇ ਮੰਗਲ ਸੂਤਰ ਹੈ, it's a very sacred thread. ਇੱਕ ਵਾਰੀ ਭੈਣ ਬੈਠੀ ਹੋਈ ਸੀ ਇੱਥੇ, ਲੇਡੀਜ਼ ਨਹੀਂ ਆ, ਪਰ ਆਪਾਂ ਸਾਰੇ ਸਮਝਦੇ ਆ ਜੀ, ਮੰਗਲ ਸੂਤਰ ਦੀ ਇੰਪੋਰਟੈਂਸ ਸਮਝਦੇ ਆ। ਹੁਣ ਇਹਨਾਂ ਨੇ ਵੀ ਤਾਂ ਕਿਸੇ ਦੇ ਗਲੇ 'ਚ ਮੰਗਲ ਸੂਤਰ ਪਾਇਆ ਸੀਗਾ ਜੀ। ਆ ਤੁਸੀਂ ਮੈਨੂੰ ਲੱਭ ਕੇ।